ਜੀ ਭਾਜੀ, ਕੀ ਨਾਮ ਆਪਣਾ?
ਮਨਜੀਤ ਸਿੰਘ ਜੀ।
ਇਹ ਅਮਰਜੀਤ ਆਪਣਾ ਕੀ ਲੱਗਦਾ ਸੀ?
ਬੇਟਾ ਸੀ।
ਤੁਹਾਡਾ ਬੇਟਾ ਸੀ ਅਮਰਜੀਤ ਜਿਹੜਾ ਅ- ਅ- ਅਮਰੀ ਹੈ?
ਹਾਂਜੀ ਹਾਂਜੀ।
ਅੱਛਾ, ਤੇ ਕੀ ਕਹਾਣੀ ਹੈ ਇਹ, ਕਿਸ ਕਾ ਕਰਕੇ?
ਇਹ ਤਾਂ ਸਾਰੇ ਮਾਲਕ ਹੀ ਜਾਣਦਾ, ਸਾਨੂੰ ਤੇ ਇੰਨੀਆਂ ਗੱਲਾਂ ਦਾ ਪਤਾ ਨਹੀਂ ਆ ਵੀ ਉਹ ਕੀ ਕਰਦਾ ਸੀ। ਪਹਿਲਾਂ ਉਹ ਰਾਜ ਮਿਸਤਰੀ ਦੇ ਨਾਲ ਲੇਬਰ ਕਰਦਾ ਸੀ।
ਠੀਕ ਹੈ।
ਤੇ ਬਾਕੀ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਵੀ ਕੀ ਕਰਦਾ ਕੀ ਨਹੀਂ ਕਰਦਾ ਉਹ।
ਕੋਈ ਸ- ਅਹ
ਘਰੋਂ ਤੁਸੀਂ ਬਦਖਲ ਕੀਤਾ ਸੀ ਜਾਂ ਕਿੱਦਾਂ ਸੀਗਾ?
ਹਾਂਜੀ ਹਾਂਜੀ।
ਬਦਖਲ ਕੀਤਾ ਸੀ।
ਹਾਂਜੀ।
ਤੇ ਕਿੰਨੀ ਦੇਰ ਦਾ ਇਹ ਕੰਮ ਦੇ ਵਿੱਚ ਪਿਆ ਉਹ?
ਪਤਾ ਨਹੀਂ ਇਹ ਸਰ, ਸਾਨੂੰ ਤੇ ਆਈਡੀਆ ਤੇ ਕੋਈ ਨਹੀਂ ਸਾਨੂੰ, ਪਰ ਇਹ ਆ ਵੀ ਅਸੀਂ ਅੱਕ ਕੇ ਕੀਤਾ ਸੀ ਉਹਨੂੰ ਵੀ ਮਤਲਬ ਵੀ ਮੁੜ ਕੇ ਅਸੀਂ ਉਹਨੂੰ ਪਹਿਲਾਂ ਉਹਨੂੰ ਬੇਦਖਲੀ ਤੋਂ ਪਹਿਲਾਂ ਜੋ ਕੰਮ ਕਰਦਾ ਸੀ ਵਧੀਆ ਇੱਥੇ ਪਿੰਡ ਠੇਕੇਦਾਰਾਂ ਨਾਲ ਜਾਂ ਮਜ਼ਦੂਰੀ ਕਰਦਾ ਸੀ, ਉਦੋਂ ਅਸੀਂ ਇਹਨੂੰ ਚਲੋ ਬਾਕੀ ਤੁਹਾਨੂੰ ਪਤਾ ਹੀ ਆ, ਬੱਚੇ ਸਾਰਾ ਆਖੇ ਨਹੀਂ ਲੱਗਦੇ।
ਹਾਂ ਹਾਂ ਠੀਕ ਹੈ।
ਇਹ ਕਿੰਨੇ ਚਿਰ ਤੋਂ ਘਰ ਨਹੀਂ ਆਉਂਦਾ ਪਿਆ ਸੀ?
ਇਹ ਘਰ ਸਰ ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ।
ਹਾਂਜੀ।
ਕੋਈ ਘਰ ਤਾਂ ਮੁੰਡੇ ਵਗੈਰਾ ਵੀ ਇਹਦੇ ਨਾਲ ਆਉਂਦੇ ਸੀ ਜਾਂ ਕੁਛ ਗੈਂਗਸਟਰ ਵਗੈਰਾ ਵੀ ਕੋਈ ਆਉਂਦੇ ਸੀ ਜਾਂ ਸੰਦ
ਨਹੀਂ ਸਰ, ਇੱਥੇ ਤੇ ਸਰ ਸਾਡੇ ਘਰ ਤੇ ਨਹੀਂ ਕਦੀ ਕੋਈ ਆਇਆ।
ਕੁਛ ਕਿਸੇ ਵੇਲੇ ਸੰਦ ਵਗੈਰਾ ਕੋਈ ਨਾਲ ਲਿਆਵੇ, ਹਥਿਆਰ ਵਗੈਰਾ?
ਕੁਛ ਨਹੀਂ ਸਰ, ਇੱਥੇ ਤੁਹਾਨੂੰ ਪਤਾ।
ਕਿੰਨੇ ਕਿੰਨੇ ਬੱਚੇ ਉਹਦੇ?
ਕਿਤੇ ਨਹੀਂ ਸਰ, ਵਿਆਹ ਨਹੀਂ ਉਹ।
ਵਿਆਹਿਆ ਕਿ ਵਿਆਹਿਆ
ਕਿੰਨੀ
ਇਹ ਤੁਹਾਨੂੰ ਇਸ
ਨਹੀਂ?
ਉਮਰ ਕਿੰਨੀ ਉਹਦੀ?
ਗੱਲ ਦਾ ਪਤ-
ਉਮਰ ਹੋਊ ਵੀਹ ਕੁ ਸਾਲ ਦੀ ਕੋ।
ਉਹ ਪਤਾ ਸੀ ਤੁਹਾਨੂੰ ਵੀ ਇਹ ਗੈਂਗਸਟਰ ਆ, ਇਸ ਤਰ੍ਹਾਂ ਪ- ਕਰਦਾ ਵਾ?
ਇਹ ਸਰ ਜੇ ਪਤਾ ਹੋਵੇ ਤਾਂ ਆਪਣੇ ਬੱਚੇ ਨੂੰ ਸਮਝਾਇਆ ਵੀ ਜਾਂਦਾ, ਇਹ ਸਾਨੂੰ ਇਹ ਨਹੀਂ ਪਤਾ।
ਇਹ ਪ- ਜਿਹੜੇ ਜੰਡਿਆਲੇ ਦੇ ਵਿੱਚ ਕ- ਕਤਲ ਹੋਏ, ਉਹਨਾਂ ਵਿੱਚ ਇਨਵੋਲਵ ਹੈਗਾ ਸੀ ਇਸ ਕੇਸ ਦੇ ਵਿੱਚ, ਇਹ ਗੱਲ ਦਾ ਪਤਾ?
ਇਹ ਸਰ ਮਾਲਕ ਜਾਣਦਾ ਜੀ, ਇਹ ਸਾਨੂੰ ਪਤਾ ਨਹੀਂ।
ਦੱਸਿਆ ਜਾਂਦਾ ਕਿ ਦੋ ਕਿਲੋ ਹੀਰੋਇਨ ਫੜੀ ਗਈ ਉਹਦੇ ਕੋਲ।
ਉਹ ਤੇ ਮਾਲਕ ਨੂੰ ਪਤਾ ਜੀ, ਸਾਨੂੰ ਤੇ ਇਹ ਗੱਲਾਂ ਦਾ ਪਤਾ ਨਹੀਂ।